ਠੇਕੇਦਾਰ ਨੂੰ ਕੀ ਕਿਆ ਕਿਸਾਨੀ ਦੀ ਬਿਜਲੀ ਲਏਗਾ ਠੇਕੇ ਤੇ ਜਿੱਥੇ ਮੁਫਤ ਆ? ਕੀ ਆਮ ਲੋਕਾਂ ਦੀ ਬਿਜਲੀ ਲਏਗਾ ਜਿੱਥੇ ਮੁਫਤ ਆ? ਉਹ ਜਿਹੜਾ ਠੇਕੇਦਾਰ ਆ। ਬਿਜਲੀ ਮੁਲਾਜ਼ਮ ਏਕਤਾ, ਬਿਜਲੀ ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ ਜਿੰਦਾਬਾਦ ਬਈ ਜਿੰਦਾਬਾਦ। ਆ ਜਾਓ ਸਾਥੀਓ, ਬਸ ਮੈਂ ਛੱਡਣ ਲੱਗਾ। ਮੈਨੂੰ ਪਿੱਛੋਂ ਆਵਾਜ਼ ਪੈ ਰਹੀ ਹੈ, ਮੈਂ ਛੱਡ ਦੇਣਾ ਸਟੇਜ ਨੂੰ। ਨਹੀਂ, ਮੈਂ ਤਾਂ ਤੁਹਾਨੂੰ ਜਿਹੜਾ ਹਾਲੇ ਮਨੋਰੰਜਨ ਕਰਨ ਦਾ ਪ੍ਰੋਗਰਾਮ ਸੀ ਮੇਰਾ ਤੁਹਾਡੇ ਨਾਲ। ਤਾਂ ਮੇਰਾ ਕਹਿਣ ਦਾ ਭਾਵ ਇਹ ਹੈ ਸੱਜਣੋ, ਦੇਖੋ ਮੈਂ 75 ਸਾਲਾਂ ਦਾ ਹੋ ਗਿਆ, ਪਰ ਫੇਰ ਵੀ ਮੈਂ ਬਿਜਲੀ ਮੁਲਾਜ਼ਮਾਂ ਦੀ ਆਵਾਜ਼ ਤੇ ਪਿੱਛੇ ਨਹੀਂ ਹਟਦਾ। 16 ਸਾਲ ਹੋ ਗਏ ਰਿਟਾਇਰ ਹੋਇਆਂ ਨੂੰ, ਉਦਾਂ ਹੀ ਗੱਜਦੇ ਆ ਜਿੱਦਾਂ ਅੱਜ ਤੋਂ 45 ਸਾਲ 1980 ਵਿੱਚ ਬਿਜਲੀ ਬੋਰਡ 'ਚ ਜਦੋਂ ਸ਼ਾਮਲ ਹੋਈ ਗੱਜਦੇ ਆ। ਤਾਂ ਇਸ ਕਰਕੇ ਜਿਹੜਾ ਕੇਂਦਰ ਦੀ ਸਰਕਾਰ ਮੋਦੀ ਜੀ ਨੇ ਇਹ ਜਿਹੜਾ ਸਾਡੇ ਗਲ ਪੰਗਾ ਪਾਇਆ ਬਿਜਲੀ ਕਾਨੂੰਨ, ਉਹਦੇ ਵਿੱਚ ਤਿੰਨ ਚੀਜ਼ਾਂ ਮੈਂ ਦੱਸਣੀਆਂ। ਇੱਕ ਮੈਂ ਦੱਸ ਰਿਹਾ ਵਾਂ।
ਵਧੀਆ ਜੀ, ਵਧੀਆ।
ਕੋਈ ਠੇਕੇਦਾਰ ਲਏਗਾ ਜਿੱਥੇ ਫਰੀ ਦੇਣੀ ਆ? ਕੀ ਪਿੰਡਾਂ ਦੀ ਬਿਜਲੀ, ਮਲਾਈ ਤਾਂ ਸਾਰੇ ਹੀ ਖਾਂਦੇ ਆ, ਤੇ ਸ਼ਹਿਰ ਦੇ ਵਿੱਚ ਜਿੱਥੇ ਕਮਰਸ਼ੀਅਲ ਆ, ਇੰਡਸਟਰੀ ਆ, ਉਹ ਸਾਨੂੰ ਦੇ ਦਿਓ, ਠੇਕੇਦਾਰ ਪੈਸੇ ਕਮਾਊਗਾ। ਕੀ ਆਮ ਜਨਤਾ ਜਿਹੜੇ ਪਿੰਡਾਂ 'ਚ ਲੋਕ ਨੇ, ਕੀ ਉਹਨਾਂ ਦੀ ਮੁਫਤ ਬਿਜਲੀ ਠੇਕੇਦਾਰ ਦਊਗਾ? ਕੀ ਮੇਰੇ ਕਿਸਾਨਾਂ ਦੀ ਜਿਹੜੀ ਮੁਫਤ ਬਿਜਲੀ ਹੈ, ਕੀ ਉਹ ਠੇਕੇਦਾਰ ਦਊਗਾ? ਤੇ ਇਹੋ ਜਿਹਾ ਕਿਸੇ ਠੇਕੇਦਾਰ ਨੇ ਲੈਣੀ। ਕੀ ਬਣੂ ਮੇਰੇ ਲੋਕਾਂ ਦੇ ਕਿਸਾਨਾਂ ਦਾ? ਇਹਨੂੰ ਦੇਖਦਿਆਂ ਹੋਇਆਂ ਮੋਦੀ ਜੀ, ਇਸ ਕਾਨੂੰਨ ਨੂੰ ਬਿਜਲੀ ਮੁਲਾਜ਼ਮ ਏਕਤਾ, ਬਿਜਲੀ ਮੁਲਾਜ਼ਮ ਏਕਤਾ, ਬਿਜਲੀ ਮੁਲਾਜ਼ਮ ਏਕਤਾ।
ਬੈਨਰ ਖੋਲ੍ਹਾ ਕਰੋ।
ਮੈਂ ਉਹ ਬੰਦੇ ਹੋਰ ਵੀ ਆ ਗਏ ਭਰਾਵਾ ਪਿੱਛੇ, ਮੈਂ ਹੁਣ ਮਾਫੀ ਮੰਗ ਲੈਣੀ ਹੈ। ਦੂਜੀ ਜਿਹੜੀ ਸਭ ਤੋਂ ਖਤਰਨਾਕ ਗੱਲ ਆ, ਉਹ ਇਹ ਹੈ ਕਿ ਕੰਟੋਨਮੈਂਟਾਂ, ਬਿਜਲੀ ਦੀਆਂ ਕੰਟੋਨਮੈਂਟਾਂ, ਜਿਹੜੀ ਬਿਜਲੀ ਦੀ ਸਪਲਾਈ ਜਾਂਦੀ ਨਾ ਛਾਉਣੀਆਂ ਨੂੰ, ਬੰਬ ਬਣਾਉਣ ਵਾਲੀਆਂ ਫੈਕਟਰੀਆਂ ਨੂੰ, ਉਹ ਠੇਕੇ ਦਿੱਤੀ ਜਾ ਰਹੀ। ਉਹ ਸਭ ਤੋਂ ਖਤਰਨਾਕ ਗੱਲ ਆ। ਉਹ ਸਰਕਾਰੀ ਬਿਜਲੀ ਚਾਹੀਦੀ ਆ। ਕੱਲ੍ਹ ਨੂੰ ਠੇਕੇਦਾਰ ਤੌਰ ਤੇ ਉੱਤੋਂ ਜੰਗ ਲੱਗਾ ਹੋਵੇ, ਕਿੱਥੇ ਨੂੰ ਜਾਏਗਾ ਦੇਸ਼? ਇਹ ਦੇਸ਼ ਦੀ ਏਕਤਾ ਖਤਰਾ ਹੈ, ਇਹ ਦੇਸ਼ ਲਈ ਵੀ ਖਤਰਾ ਹੈ। ਉੱਦਾਂ ਆਪਣੇ ਆਪ ਨੂੰ ਨਹੀਂ ਕਹਿੰਦੇ, ਮੈਂ ਆਪਣਾ ਦੇਸ਼ ਭਗਤ ਹੈ। ਮੋਦੀ ਜੀ ਬੜੇ, ਉਹ ਬਈ ਬਿਜਲੀ ਮੁਲਾਜ਼ਮ ਏਕਤਾ। ਸੋ ਇਸ ਕਰਕੇ ਮੋਦੀ ਜੀ, ਇਹ ਜਿਹੜਾ ਦੇਸ਼ ਵਿਰੋਧੀ, ਲੋਕ ਵਿਰੋਧੀ ਤੇ ਕਿਸਾਨ ਵਿਰੋਧੀ ਕਾਨੂੰਨ ਆ, ਇਹਨੂੰ ਵਾਪਸ ਲਿਆ ਜਾਵੇ। ਔਰ ਭਾਰਤੀ ਮਜ਼ਦੂਰ ਸੰਘ ਵੱਲੋਂ, ਮਹਾਸੰਘ ਦੇ ਆਲ ਇੰਡੀਆ ਸੈਕਟਰੀ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਸ ਕਾਨੂੰਨ ਦੇ ਵਿੱਚ 1999 ਤੋਂ ਲੈ ਕੇ ਅੱਜ ਤੱਕ ਭਾਰਤੀ ਮਜ਼ਦੂਰ ਸੰਘ ਦਾ ਇੱਕ ਇੱਕ ਸਿਪਾਹੀ ਨਾਲ ਰਿਹਾ, ਨਾਲ ਰਹਾਂਗੇ ਔਰ ਲੋਕਾਂ ਦੇ ਮੁਲਾਜ਼ਮਾਂ ਦੇ ਹੱਕਾਂ ਹਿੱਤਾਂ ਦੇ ਡਟ ਕੇ ਲੜਦੇ ਰਹੇ।